ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਅਤੇ ਮਾਨਯੋਗ ਐਸਐਸਪੀ ਬਠਿੰਡਾ ਸ਼੍ਰੀਮਤੀ ਅਮਨਦੀਪ ਕੌਂਡਲ ਦੀਆਂ ਹਦਾਇਤਾਂ ਅਨੁਸਾਰ ਕਾਰਵਾਈ ਕਰਦੇ ਹੋਏ ਕੱਲ੍ਹ ਸਾਡੀ ਸੀ ਏ ਟੂ ਦੀ ਟੀਮ, ਜਿਹਦੀ ਅਗਵਾਈ ਏਐਸਆਈ ਹਰਮਨਜੀਤ ਸਿੰਘ ਕਰ ਰਹੇ ਸੀ, ਅਸੀਂ ਇੱਕ ਸਕਾਰਪੀਓ ਗੱਡੀ ਪੀ ਬੀ ਇਕੱਤੀ ਪੀ ਤਰਤਾਲੀ ਬਵੰਜਾ ਸਮੇਤ ਦੋ ਵਿਅਕਤੀ ਜਿਹੜੇ ਗ੍ਰਿਫਤਾਰ ਕੀ- ਕੀਤੇ ਆ, ਸਤਨਾਮ ਸਿੰਘ ਲਈ ਸੱਤਾ ਪੁੱਤਰ ਸੋਹਣ ਸਿੰਘ ਅਤੇ ਸੁਖਜਿੰਦਰ ਸਿੰਘ ਲਈ ਸੁੱਖ ਸਨ of Sukhpal Singh, ਜਿਹੜੇ ਦੋਨੇ ਭਾਈ ਰੂਪਾ ਪਿੰਡ ਦੇ ਰਹਿਣ ਵਾਲੇ ਆ। ਇਹਨਾਂ ਪਾਸੋਂ ਅਸੀਂ ਸੱਤਰ ਗ੍ਰਾਮ ਹੀਰੋਇਨ ਅਤੇ ਇੱਕ ਪ- ਪਿਸਤੌਲ ਬੱਤੀ ਬੋਰ ਦੇਸੀ, ਦੋ ਰੌਂਦ ਬੱਤੀ ਬੋਰ ਦੇ ਅਤੇ ਸੁਖਜਿੰਦਰ ਸਿੰਘ ਸੁੱਖ ਪਾਸੋਂ ਤਿੰਨ ਸੌ ਪੰਦਰਾਂ ਬੋਰ ਦਾ ਇੱਕ ਦੇਸੀ ਪਿਸਤੌਲ ਤੇ ਦੋ ਰੌਂਦ ਤਿੰਨ ਸੌ ਪੰਦਰਾਂ ਬੋਰ ਜਿਹੜੇ ਬਰਾਮਦ ਕਰਕੇ ਅਸੀਂ ਮੁਕੱਦਮਾ ਨੰਬਰ ਜਿਹੜਾ ਅਠੱਤੀ ਆ ਅੰਡਰ ਸੈਕਸ਼ਨ ਇੱਕੀ B N D P S act ਤੇ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਥਾਣਾ ਫੂਲ ਵਿਖੇ ਦਰਜ ਕੀਤਾ ਤੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਇਸ ਤੋਂ ਇਲਾਵਾ ਸਾਡੇ ਥਾਣਾ ਫੂਲ ਦੇ ਐਸਐਚਓ ਸੁਖਪਾਲ ਐਸਆਈ ਸੁਖਪਾਲ ਸਿੰਘ ਦੀ ਟੀਮ ਨੇ ਨਿਰਮਲ ਸਿੰਘ ਅਲੀਸ ਨੈਬ ਪੁੱਤਰ ਇਲੀਸ ਨਿੰਮਾ ਪੁੱਤਰ ਗੁਰਤੇਜ ਸਿੰਘ ਸੰਤ ਇਲੀਸ ਗੁਰਸੇਵਕ ਸਿੰਘ, ਜਿਹੜਾ ਅਹ, ਪਿੰਡ ਮਹਿਤਾ, ਥਾਣਾ ਤਪਾ, ਜਿਹੜਾ ਬਰਨਾਲਾ ਦਾ ਰਹਿਣ ਵਾਲਾ, ਜਿਹਨੂੰ ਇੱਕ ਮੋਟਰਸਾਈਕਲ ਹੀਰੋ ਨੰਬਰ ਪੀ ਬੀ ਉੱਨੀ ਐਸ ਉਨਤਾਲੀ ਸੱਤਰ ਤਹਿਤ ਗ੍ਰਿਫਤਾਰ ਕਰਕੇ ਇਸ ਪਾਸੋਂ ਅਸੀਂ ਨੱਬੇ ਗ੍ਰਾਮ ਜਿਹੜੀ ਆ ਹੀਰੋਇਨ ਜਿਹੜੀ ਬਰਾਮਦ ਕੀਤੀ ਆ ਤੇ ਇਹਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਉਨਤਾਲੀ ਅੰਡਰ ਸੈਕਸ਼ਨ ਇੱਕੀ ਬੀ ਐਨਡੀਪੀਐਸ ਥਾਣਾ ਫੂਲ ਦਰਜ ਕਰਕੇ ਇਸ ਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ।
ਇਹਨਾਂ ਦੇ ਸਰ ਲਿੰਕ ਕਿਹੜੇ ਬੰਦੇ ਨਾਲ ਸੀ, ਕਿੱਥੋਂ ਲੈ ਕੇ ਆ ਰਹੇ ਸੀ, ਕੁਛ ਪਤਾ ਲੱਗਿਆ?
ਇਹਨਾਂ ਅਸੀਂ ਤਿੰਨਾਂ ਵਿਅਕਤੀਆਂ ਨੂੰ ਅਸੀਂ ਅੱਜ ਕੋਰਟ 'ਚ ਪੇਸ਼ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰ ਰਹੇ ਹਾਂ। ਰਿਮਾਂਡ ਹਾਸਲ ਕਰਨ ਤੋਂ ਬਾਅਦ ਇਹਨਾਂ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕ ਆ, ਉਹਨਾਂ ਬਾਰੇ ਅਸੀਂ ਪਤਾ ਕਰਕੇ ਉਹਨਾਂ ਵਿਰੁੱਧ ਵੀ ਸਖਤ ਕਾਰਵਾਈ ਕੀਤੀ ਜਾਊਗੀ। ਇਸ ਤੋਂ ਇਲਾਵਾ ਇੱਕ ਅਸੀਂ ਇੱਕ ਹੋਰ ਪਰਚਾ ਜਿਹੜਾ ਥਾਣਾ ਸਦਰ ਵਿਖੇ ਦਰਜ ਕੀਤਾ, ਜਿਹੜਾ ਸਾਡੇ ਏਐਸਆਈ ਸਤਿੰਦਰਪਾਲ ਸਿੰਘ ਸੀ ਏ ਵਨ ਦੀ ਟੀਮ ਸੀ, ਉਹਨਾਂ ਨੇ ਇੱਕ ਵਿਅਕਤੀ ਤਰਨਜੋਤ ਤਰਨੀ ਪੁੱਤਰ ਮਕਰਨ ਸਿੰਘ ਵਾਸੀ ਬਦਿਆਲਾ ਨੂੰ ਇੱਕ ਮੋਟਰਸਾਈਕਲ ਨੰਬਰ ਪੀ ਬੀ ਬੱਤੀ ਜੇ ਤੇਤੀ ਛੱਬੀ ਦੇ ਨਾਲ ਗ੍ਰਿਫਤਾਰ ਕਰਕੇ ਉਸ ਪਾਸੋਂ ਪੱਚੀ ਸੌ ਨਸ਼ੀਲੀਆਂ ਗੋ- ਗੋਲੀਆਂ ਜਿਹੜੀਆਂ ਕਲੋਬੀਟੋਲ, ਜਿਹਨੂੰ ਆਪਾਂ ਟਰਾਮਾਡੋਲ ਦਾ ਸਾਲਟ ਹੁੰਦਾ, ਉਹਦੇ ਤਹਿ- ਤਹਿਤ ਗ੍ਰਿਫਤਾਰ ਕਰਕੇ ਉਹ ਬਰਾਮਦ ਕਰਕੇ ਉਹਨੂੰ ਉਸ ਮੁਕੱਦਮੇ 'ਚ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ ਜਿਹੜਾ ਤੀਹ ਆ ਥਾਣਾ ਅਸੀਂ ਸਦਰ ਰਾਮਪੁਰਾ ਵਿਖੇ ਦਰਜ ਕੀਤਾ।
ਜਿਹੜੇ ਹਿਸਾਬ ਨਾਲ ਪੰਜਾਬ ਪੁਲਿਸ ਵੱਲੋਂ ਦਿਨੋਂ ਦਿਨ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਦੀ, ਸਰਕਾਰ ਵੱਲੋਂ ਚਲਾਈ ਹੈ, ਹਜੇ ਵੀ ਨਹੀਂ ਇਹ ਲੋਕਾਂ ਨੂੰ ਕਰਨਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਇਹਨਾਂ ਨੂੰ ਇਹੋ ਸੰਦੇਸ਼ ਆ ਵੀ ਜਿਹੜੇ ਵੀ ਇਹ ਜਿਨ ਜਿਹੜੇ ਵੀ ਇਹ ਨਸ਼ੇ ਦਾ ਕਾਰੋਬਾਰ ਕਰਨਗੇ, ਉਹ ਸਾਰੇ ਜਿਹੜੇ ਆ ਸਲਾਖਾਂ ਪਿੱਛੇ ਜਾਣਗੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤਾਂ ਕਿ ਜਿਹੜਾ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੀਏ।
ਸਰ, ਜਿਹੜੇ ਦੋਸ਼ੀ ਫੜੇ ਗਏ ਆ ਕੱਲ੍ਹ, ਜਿਹੜੇ ਸਕੋਰਪੀਓ ਕਾਰ ਵਾਲੇ ਆ, ਕਿੰਨੇ ਮੁਕੱਦਮੇ ਦਰਜ ਆ?
ਇਹਨਾਂ ਵਿੱਚੋਂ ਜਿਹੜਾ ਸਤਨਾਮ ਸਿੰਘ ਸੱਤਾ, ਉਹਦੇ ਤੇ ਪਹਿਲਾਂ ਵੀ ਇੱਕ ਹੀਰੋਇਨ ਦਾ ਮੁਕੱਦਮਾ ਚੌਵੀ ਚ ਦਰਜ ਹੋਇਆ, ਇਕੱਤੀ ਨੰਬਰ ਮੁਕੱਦਮਾ।
ਜਿਹੜੇ ਹਿਸਾਬ ਨਾਲ ਕੋਈ ਉਹਨਾਂ ਤੋਂ ਹਥਿਆਰ ਵੀ ਬਰਾਮਦ ਹੋਇਆ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਦੇਸੀ ਪਿਸਟਲ ਬਰਾਮਦ ਹੋਇਆ, ਪਹਿਲਾਂ ਉਹਨਾਂ ਤੋਂ ਕੋਈ ਇਹੋ ਜਿਹਾ ਉਹਨਾਂ ਅਸਲੇ ਦਾ ਵੀ ਮੁਕੱਦਮਾ ਦਰਜ ਹੈ?
ਤੇ ਨਹੀਂ, ਇੱਕੋ ਮੁਕੱਦਮਾ ਦੇ ਉੱਤੇ ਐਨਡੀਪੀਐਸ ਐਕਟ ਦਾ ਦਰਜ ਆ। ਇਸ ਤੋਂ ਇਲਾਵਾ ਜਿਹੜਾ ਨਿਰਮਲ ਸਿੰਘ ਨਾਇਬ ਨਿੰਮਾ ਫੜਿਆ ਗਿਆ, ਉਹਦੇ ਤੇ ਕੁੱਲ ਜਿਹੜੇ ਸੋਲਾਂ ਮੁਕੱਦਮੇ ਪਹਿਲਾਂ ਦਰਜ ਸੀ, ਇੱਕ ਹੁਣ ਸਤਾਰਾਂ ਮੁਕੱਦਮਾ ਅਸੀਂ ਦਰਜ ਕੀਤਾ, ਜਿਹਦੇ ਤੋਂ ਨੱਬੇ ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਤੇ ਇਹਦੇ 'ਚ ਪੰਜ ਇਹਦੇ ਤੇ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਆ, ਕੁਛ ਇਹਦੇ ਤੇ ਸ਼ਰਾਬ ਦੇ ਮੁਕੱਦਮੇ ਦਰਜ ਆ, ਬਾਕੀ ਇਹਦੇ ਲੜਾਈ ਝਗੜੇ ਦੇ ਮੁਕੱਦਮੇ ਦਰਜ ਆ। ਟੋਟਲ ਸਤਾਰਾਂ ਮੁਕੱਦਮੇ ਇਹਦੇ ਤੇ ਹੁਣ ਤੱਕ ਦਰਜ ਹੋ ਚੁੱਕੇ।